ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚ ਕੇ, ਉਦੋਂ ਅਜੇ ਨਾਮ ਸੀ ਬਕਾਲਾ, ਬਕਾਲੇ ਪਿੰਡ ਵਿੱਚ ਪਹੁੰਚ ਕੇ ਇੱਥੇ ਆ ਕੇ ਆਪਣੇ ਆਪਣੇ ਡੇਰੇ ਲਾ ਲਏ। ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਚੌਥਾ, ਕਰਦਿਆਂ ਕਰਦਿਆਂ ਇਹਨਾਂ ਡੇਰਿਆਂ ਦੀ ਗਿਣਤੀ 22 ਹੋ ਗਈ। 22, 22, 22 ਪਖੰਡੀ ਸਾਧ ਗੁਰੂ ਬਣ ਬਣ ਕੇ ਬਹਿ ਗਏ। ਹੁਣ ਲੋਕ ਆਉਂਦੇ ਨੇ ਤੇ ਇਹਨਾਂ ਮਸੰਦਾਂ ਦੇ ਭੇਜੇ ਹੋਏ ਏਜੰਟ ਅੱਗੇ ਜਾਂਦੇ ਤੇ ਲੋਕਾਂ ਨੂੰ, ਸੰਗਤਾਂ ਨੂੰ ਵਰਗਲਾਉਂਦੇ, ਕਹਿੰਦੇ ਅਸਲ ਗੁਰੂ ਸਾਡੇ ਵਾਲਾ ਹੈ, ਆਓ ਮੈਂ ਤੁਹਾਨੂੰ ਅਸਲ ਗੁਰੂ ਦੇ ਕੋਲ ਲੈ ਜਾਵਾਂ। ਉਹਨਾਂ ਨੂੰ ਆਪਣੇ ਆਪਣੇ ਬਾਬੇ ਦੇ ਡੇਰੇ ਲੈ ਜਾਂਦੇ। ਸੰਗਤ ਖੱਜਲ ਖਵਾਰ ਹੋ ਰਹੀ ਹੈ। ਜਦੋਂ ਭਾਈ ਮੱਖਣ ਸ਼ਾਹ ਜੀ ਆ ਗਏ ਤੇ ਉਹਨਾਂ ਨੇ ਆ ਕਰਕੇ ਵੇਖਿਆ, ਮਨ ਬੜਾ ਦੁਖੀ ਹੋਇਆ ਕਿ ਮੇਰਾ ਸੱਚਾ ਗੁਰੂ ਤਾਂ ਨਜ਼ਰ ਨਹੀਂ ਕਿਤੇ ਆਉਂਦਾ, ਆ 22 ਪਖੰਡੀ ਲੋਕ ਡੇਰੇ ਲਾ ਲਾ ਬੈਠੇ, ਕੀ ਕਰਾਂ? ਤੇ ਖਿਆਲ ਕੀਤਾ ਕਿ ਜਦੋਂ ਮੈਂ ਅਰਦਾਸ ਕੀਤੀ ਸੀ ਤੇ ਮੈਂ ਅਰਦਾਸ ਵਿੱਚ ਗੁਰੂ ਦੇ ਚਰਨਾਂ ਵਿੱਚ ਇਹ ਬੇਨਤੀ ਕੀਤੀ ਸੀ, ਮਨ ਹੀ ਮਨ, ਮਹਾਰਾਜ ਮੈਂ 500 ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ, ਜਿਹੜਾ ਸੱਚਾ ਗੁਰੂ ਹੋਵੇਗਾ, ਜਿਹਨੇ ਮੇਰਾ ਬੇੜਾ ਪਾਰ ਲੰਘਾਇਆ ਹੋਵੇਗਾ, ਉਹ ਗੁਰੂ ਆਪ ਮੂੰਹੋਂ ਮੰਗ ਲਵੇਗਾ ਆਪਣੀ ਭੇਟਾ। ਜਿਹੜਾ ਨਕਲੀ ਤੇ ਪਖੰਡੀ ਹੋਵੇਗਾ ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੋਣਾ। ਤੋ ਸਾਧ ਸੰਗਤ ਜੀ, ਭਾਈ ਮੱਖਣ ਸ਼ਾਹ ਜੀ ਜਦੋਂ ਅੱਗੇ ਹੋਏ, ਧੀਰਮੱਲ ਦੇ ਮਸੰਦ ਆ ਗਏ। ਇਹਨਾਂ ਨੇ ਭਾਈ ਮੱਖਣ ਸ਼ਾਹ ਜੀ ਨੂੰ ਆਪਣੇ ਨਾਲ ਲਿਆ ਕਿ ਅਸਲ ਗੁਰੂ ਧੀਰਮੱਲ ਹੈ। ਭਾਈ ਮੱਖਣ ਸ਼ਾਹ ਜੀ ਗਏ ਉੱਥੇ, ਕਿਉਂਕਿ ਧੀਰਮੱਲ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਸੀ ਕਰਤਾਰਪੁਰੀ ਬੀੜ। ਭਾਈ ਸਾਹਿਬ ਨੇ ਕੀ ਕੀਤਾ ਕਿ 5 ਸੋਨੇ ਦੀਆਂ ਮੋਹਰਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਅੱਜ ਦਾ ਦਿਨ ਕਿਹੜੀ ਗੱਲ ਦਾ ਪ੍ਰਤੀਕ ਸੀ ਤੇ ਅਸੀਂ ਕੀ ਬਣਾ ਦਿੱਤਾ, ਸੁਣਿਓ ਜਰਾ। ਇਹ ਜਿਹੜਾ ਦਿਨ ਹੈ ਨਾ, ਇਹ ਕਾਹਦਾ ਪ੍ਰਤੀਕ ਹੈ? ਅੱਜ ਦੇ ਦਿਨ ਹੋਇਆ ਕੀ ਸੀ? ਜਦੋਂ ਭਾਈ ਮੱਖਣ ਸ਼ਾਹ ਜੀ ਲੁਬਾਣਾ, ਮੇਰੇ ਵੀਰੋ, ਮੇਰੀਓ ਭੈਣੋ, ਅੱਜ ਦਾ ਦਿਨ ਸਾਨੂੰ ਪੁਕਾਰ ਪੁਕਾਰ ਕੇ ਕਹਿੰਦਾ, ਉਹ ਭਾਈ ਮੱਖਣ ਸ਼ਾਹ ਦੇ ਵਾਰਸ ਬਣ ਜਾਓ, ਭਾਈ ਮੱਖਣ ਸ਼ਾਹ ਦੇ ਵਾਰਸ ਬਣ ਜਾਓ। ਕਿਵੇਂ ਬਣੀਏ? ਭਾਈ ਮੱਖਣ ਸ਼ਾਹ ਦਾ ਬੇੜਾ ਡੁੱਬਦਾ ਪਿਆ ਸੀ, ਉਹ ਅੰਦਰੋਂ ਸੱਚਾ ਤੇ ਸੁੱਚਾ ਸਿੱਖ, ਉਹਨੇ ਪਾਰ ਲਾਉਣ ਵਾਲੇ ਹੋ। ਤੇ ਦਾਸ ਨੇ ਅੱਗੇ ਅਰਜ਼ ਕੀਤੀ ਸੀ, ਤਿੰਨ ਤਰ੍ਹਾਂ ਦੇ ਬੇੜੇ ਨੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਰ ਲੰਘਾਉਂਦੇ ਨੇ। ਤਿੰਨ ਤਰ੍ਹਾਂ ਦੇ ਬੇੜੇ ਨੇ। ਸਭ ਤੋਂ ਪਹਿਲਾਂ ਨਿੱਜੀ ਤੌਰ ਤੇ ਸਾਡਾ ਕੋਈ ਬੇੜਾ ਹੋਵੇ, ਕੋਈ ਕਾਰਜ ਹੋਵੇ, ਆਪਾਂ ਕਹਿੰਦੇ ਸਤਿਗੁਰੂ ਜਿਵੇਂ ਮੱਖਣ ਸ਼ਾਹ ਦਾ ਬੇੜਾ ਪਾਰ ਲਾਇਆ ਸੀ, ਮੇਰਾ ਬੇੜਾ ਵੀ ਪਾਰ ਲਾ ਦਿਓ, ਮੇਰਾ ਕੰਮ, ਮੇਰਾ ਕਾਰੋਬਾਰ ਸਾਰਾ ਕੁਝ ਸੱਚੇ ਪਾਤਸ਼ਾਹ ਜੀ ਤੁਹਾਡੀ ਮਿਹਰ ਹੋਵੇ, ਇਹ ਵੀ ਪਾਰ ਹੋਵੇ, ਰੱਖਿਆ ਕਰੋ। ਸਤਿਗੁਰੂ ਰੱਖਿਆ ਕਰਦੇ ਨੇ।
ਫੇਰ ਦੂਜਾ ਬੇੜਾ, ਦੂਜਾ ਬੇੜਾ ਸਾਧ ਸੰਗਤ ਜੀ, ਧਰਮ ਦਾ ਬੇੜਾ। ਜਿਵੇਂ ਪੰਡਤ ਆਏ ਸਨ ਬ੍ਰਾਹਮਣ, ਮਹਾਰਾਜ ਸਾਡੇ ਧਰਮ ਦਾ ਬੇੜਾ ਡੁੱਬਦਾ ਜਾ ਰਿਹਾ, ਕਿਰਪਾ ਕਰਕੇ ਪਾਰ ਲੰਘਾ ਦਿਓ। ਤੇ ਮੇਰੇ ਗੁਰੂ ਨੇ ਕਿਰਪਾ ਕੀਤੀ, ਆਪਣਾ ਤਨ ਲੇਖੇ ਲਾ ਦਿੱਤਾ, ਆਪਣਾ ਸੀਸ ਦੇ ਦਿੱਤਾ। ਹਿੰਦੂ ਧਰਮ ਦੇ ਡੁੱਬ ਰਹੇ ਗਰਕ ਹੋ ਰਹੇ ਬੇੜੇ ਨੂੰ ਮਹਾਰਾਜ ਨੇ ਆਪਣਾ ਸੀਸ ਲਾ ਕੇ ਬਚਾ ਲਿਆ ਤੇ ਪਾਰ ਲੰਘਾ ਦਿੱਤਾ, ਰੱਖਿਆ ਕੀਤੀ। ਇੱਕ ਤੀਜਾ ਬੇੜਾ ਹੈ ਅਧਿਆਤਮਿਕ ਸਾਡੇ ਜੀਵਨ ਦਾ ਬੇੜਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਛੱਲਾਂ ਵੱਜਦੀਆਂ, ਇਹ ਜੀਵਨ ਰੂਪੀ ਬੇੜਾ ਡੁੱਬ ਰਿਹਾ। ਉਹ ਤੇ ਤਰਲਾ ਲੈ ਕੇ ਕਹਿਣਾ, ਮਹਾਰਾਜ ਜੀ ਕਿਰਪਾ ਕਰੋ, ਸਾਡਾ ਇਹ ਜੀਵਨ ਦਾ ਬੇੜਾ ਪਾਰ ਲੰਘਾ ਦਿਓ। ਇਹ ਵੀ ਬੇੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਰ ਲੰਘਾਉਂਦੇ ਨੇ। ਭਾਈ ਮੱਖਣ ਸ਼ਾਹ ਨੇ ਅਰਦਾਸ ਕੀਤੀ, ਮੇਰਾ ਬੇੜਾ ਪਾਰ ਹੋ ਜਾਵੇ। ਮਹਾਰਾਜ ਨੇ ਕਿਰਪਾ ਕਰ ਦਿੱਤੀ ਤੇ ਭਾਈ ਮੱਖਣ ਸ਼ਾਹ ਦਾ ਬੇੜਾ ਪਾਰ ਲੰਘਾ ਦਿੱਤਾ। ਪੱਪੇ ਨੂੰ ਭੱਬਾ ਬਣਾ ਦਿੱਤਾ, ਚੱਚੇ ਨੂੰ ਝੱਜਾ ਬਣਾ ਦਿੱਤਾ।
ਕਾਲਾ ਰਹਿਣਾ, ਕਾਲਾ, ਲਾਲ ਨਹੀਂ ਬਣਨਾ।
ਕੀ ਕੁਝ ਅਸੀਂ ਕਰੀ ਜਾਂਦੇ? ਜਿੰਨਾ ਚਿਰ ਇਹ ਨਹੀਂ ਆਉਂਦਾ, ਓਨਾ ਚਿਰ ਅਸੀਂ ਗੁਰੂ ਦੀ ਬਾਣੀ ਪੜਾਂਗੇ ਤਾਂ ਬਾਣੀ ਦੀ ਬੇਅਦਬੀ ਕਰਾਂਗੇ। ਮੈਂ ਫੇਰ ਤੁਹਾਨੂੰ ਲੱਗਾ, ਜਿੰਨਾ ਚਿਰ ਮੁਹਾਰਨੀ ਨਾ ਸਿੱਖੀ, ਜਿੰਨਾ ਚਿਰ ਗੁਰਮੁਖੀ ਅੱਖਰ ਬੋਧ ਨਾ ਸਿੱਖਿਆ, ਜੇ ਬਾਣੀ ਪੜ੍ਹਨ ਲੱਗ ਪਏ ਸਿੱਧੇ ਹੀ, ਤੇ ਸਾਧ ਸੰਗਤ ਜੀ ਆਪਾਂ ਗਲਤੀਆਂ ਕਰਾਂਗੇ ਤੇ ਗਲਤੀਆਂ ਕਰਕੇ ਅਵਗਿਆ ਕਰਾਂਗੇ, ਪਾਪ ਦੇ ਭਾਗੀ ਬਣਾਂਗੇ, ਸਾਡੇ ਪਾਪ ਬਖਸ਼ੇ ਨਹੀਂ ਜੇ ਜਾਣੇ। ਇਹ ਜਿੱਦ ਨਾ ਕਰਿਆ ਕਰੀਏ ਵੀ ਮੈਨੂੰ ਤੇ ਪੰਜਾਬੀ ਆਉਂਦੀ ਹੈ। ਭਾਈ ਗੁਰਮੁਖੀ ਅੱਖਰ ਬੋਧ ਸਿੱਖੀਏ, ਅਭਿਆਸ ਕਰੀਏ, ਮੁਹਾਰਨੀ ਸਿੱਖੀਏ, ਅਭਿਆਸ ਕਰੀਏ, ਫੇਰ ਬਾਣੀ ਪੜ੍ਹੀਏ। ਤੇ ਜਦੋਂ ਬਾਣੀ ਪੜ੍ਹਨੀ ਹੈ ਤੇ ਨਾਲ ਦੀ ਨਾਲ ਆਪਾਂ ਆਰੰਭ ਵਿੱਚ ਸੰਥਿਆ ਲੈਣੀ ਹੈ। ਧਿਆਨ ਦੇਣਾ, ਬੇਨਤੀ ਬੜੀ ਜ਼ਰੂਰੀ ਹੈ। ਜਦੋਂ ਆਪਾਂ ਸੰਥਿਆ ਨਹੀਂ ਕਰਦੇ, ਸਿੱਧਾ ਬਾਣੀ ਪੜ੍ਹਨ ਲੱਗ ਪੈਂਦੇ ਹਾਂ, ਜਾਂ ਕਈ ਵਾਰ ਮਾਂ ਨੇ ਸੰਥਿਆ ਨਹੀਂ ਕੀਤੀ, ਉਹ ਬੱਚੇ ਨੂੰ ਪੜ੍ਹਾਉਣ ਲੱਗ ਪੈਂਦੀ ਹੈ, ਉਹ ਗਲਤ ਤੁਕਾਂ ਮੂੰਹ ਤੇ ਚੜ੍ਹ ਜਾਂਦੀਆਂ, ਗਲਤ ਉਚਾਰਨ ਜ਼ੁਬਾਨ ਤੇ ਪੱਕ ਜਾਂਦਾ। ਇੱਕ ਵਾਰ ਉਚਾਰਨ ਗਲਤ ਪੱਕ ਗਿਆ ਨਾ, ਸਾਰੀ ਉਮਰ ਮੁੜ ਕੇ ਉਹ ਗਲਤੀ ਸੁਧਰਦੀ ਨਹੀਂ, ਸਾਰੀ ਉਮਰ ਉਹ ਗਲਤੀ ਨਾਲ ਹੀ ਜਾਂਦੀ ਹੈ। ਇਸ ਲਈ ਭਾਈ ਛੋਟੇ ਛੋਟੇ ਬੱਚਿਆਂ ਤੋਂ ਹੀ ਇਹ ਆਪਾਂ ਉਦਮ ਕਰੀਏ ਕਿ ਛੋਟੇ ਬੱਚਿਆਂ ਤੋਂ ਹੀ ਗੁਰਬਾਣੀ ਦੀ ਸ਼ੁੱਧ ਉਚਾਰਨ ਦੀ ਜੁਗਤੀ ਵੱਲ ਧਿਆਨ ਦਈਏ, ਇਸ ਵਿਧੀ ਵੱਲ ਧਿਆਨ ਦਈਏ। ਅੱਜ ਕੱਲ੍ਹ ਤਾਂ ਕੰਮ ਸੌਖਾ ਹੀ ਬੜਾ, ਜ਼ਿਆਦਾਤਰ ਲੋਕਾਂ ਦਾ ਬਹਾਨਾ ਪਤਾ ਕੀ ਹੈ? ਕਹਿੰਦੇ ਜੀ ਸਾਡੇ ਕੋਲ ਨਾ ਸੰਥਿਆ ਕਰਨ ਵਾਸਤੇ ਟਾਈਮ ਨਹੀਂ ਹੈਗਾ, ਜਾਂ ਕੋਈ ਸੰਥਿਆ ਕਰਵਾਉਂਦਾ ਨਹੀਂ, ਕਿਹਦੇ ਕੋਲ ਬਹਿ ਕੇ ਪੜ੍ਹੀਏ, ਕਿੱਦਾਂ ਕਰੀਏ। ਤੇ ਅੱਜ ਕੱਲ੍ਹ ਤੇ ਕੰਮ ਹੀ ਬੜਾ ਸੌਖਾ ਹੈ। ਸਾਡੇ ਸਾਰਿਆਂ ਦੀ ਜੇਬ ਦੇ ਵਿੱਚ ਆ ਪਿਆ ਹੋਇਆ ਨਾ, ਸੱਚੀ ਗੱਲ ਜੇ, ਜੇ ਇਹਦੀ ਗਲਤ ਵਰਤੋਂ ਕਰਾਂਗੇ ਤੇ ਇਹ ਕਲਯੁਗ ਦਾ ਦੂਤ ਜੇ।
ਭੈਣੋ, ਮੇਰੇ ਵੀਰੋ, ਆ ਜਿਹੜਾ ਜੇਬਾਂ 'ਚ ਮੋਬਾਈਲ ਪਿਆ ਨਾ ਸਾਡੇ, ਇਹ ਕਲਯੁਗ ਦਾ ਦੂਤ ਹੈ। ਇਹ ਸਾਨੂੰ ਕੋਈ ਕੰਮ ਕਰਨ ਹੀ ਨਹੀਂ ਦਿੰਦਾ, ਸਾਡੇ ਮਨ ਨੂੰ ਉਚਾਟ ਕਰੀ ਰੱਖਦਾ ਹੈ। ਪਰ ਜੇ ਆਪਾਂ ਇਹਦੇ ਤੋਂ ਠੀਕ ਕੰਮ ਲੈ ਲਈਏ, ਜੇ ਆਪਾਂ ਇਹਦੇ ਤੋਂ ਠੀਕ ਕੰਮ ਲੈ ਲਈਏ, ਦਾਸ ਨੇ ਕਈ ਵਾਰ ਅਰਜ਼ ਕੀਤੀ, ਭਾਈ ਮੋਬਾਈਲ ਦੇ ਰਾਹੀਂ ਗੁਰਬਾਣੀ ਦੀ ਸੰਥਿਆ ਕਰ ਲਓ, ਇਹਦੇ ਰਾਹੀਂ ਸ਼ੁੱਧ ਉਚਾਰਨ ਸਿੱਖ ਲਓ, ਇਹਦੇ ਰਾਹੀਂ ਬੜਾ ਕੁਝ ਹੈ। ਤੇ ਬਹੁਤ ਗੁਰਮੁਖਾਂ ਨੇ ਹੁਕਮ ਲਾਇਆ ਕਿ ਕਿਹੜੇ ਚੈਨਲ ਤੇ ਜਾਈਏ, ਕਿੱਥੋਂ ਵੇਖੀਏ, ਕਿੱਥੋਂ ਸਿੱਖੀਏ, ਬੇਅੰਤ ਨੇ। ਤੋ ਗੁਰਮੁਖਾਂ ਦੇ ਸੱਜਣਾ ਦੇ ਹੁਕਮ ਦੇ ਅਨੁਸਾਰ ਦਾਸ ਨੇ ਵੀ ਇਹ ਨਿੱਕਾ ਜਿਹਾ ਹੁਕਮ ਆਪ ਦੀਆਂ ਅਸੀਸਾਂ ਗੁਰੂ ਕਿਰਪਾ ਦੇ ਨਾਲ ਕੀਤਾ ਹੈ। ਆਪ ਜੀ ਸਰਚ ਕਰੋਗੇ ਸ਼ਬਦ ਲੰਗਰ, ਉਹ YouTube ਤੇ ਆਏਗਾ। ਉਹ ਤੇ ਇਹ ਯਤਨ ਕੀਤਾ ਹੈ ਕਿ ਇਹ ਸਾਰੀਆਂ ਗੱਲਾਂ ਦਾ ਜਿਹੜਾ ਹੈ ਇੱਕ ਤਰਤੀਬ ਦੇ ਨਾਲ ਵੇਰਵਾ ਬਣ ਜਾਏ ਕਿ ਆਪਾਂ ਬਾਣੀ ਪੜ੍ਹਦੇ ਹਾਂ, ਕੀ ਕੀ ਗਲਤੀਆਂ ਕਰਦੇ ਹਾਂ। ਊੜੇ ਐੜੇ ਦਾ ਪਾਠ ਕਰਨਾ ਵੀ ਸਿਮਰਨ ਹੈ। ਘੱਟੋ ਘੱਟ ਦਾਸ ਨੇ ਅੱਗੇ ਵੀ ਕਈ ਵਾਰਾਂ ਕਿਹਾ ਤੇ ਕਈ ਸੱਜਣਾ ਨੇ ਬੇਨਤੀ ਮੰਨ ਕੇ ਨਿਯਮ ਬਣਾਇਆ ਵੀ ਹੈ ਆਪਣੇ ਘਰਾਂ ਵਿੱਚ। ਤਾਂ ਸੰਗਤ ਜੀ, ਜੇ ਹੋ ਸਕੇ ਤੇ ਜਿਵੇਂ ਐਤਵਾਰ ਨੂੰ ਛੁੱਟੀ ਵਾਲਾ ਦਿਨ, ਆਪਣੇ ਘਰ ਦੇ ਵਿੱਚ ਛੁੱਟੀ ਵਾਲੇ ਦਿਨ ਸਾਰੇ ਜੀਆਂ ਨੂੰ ਇੱਕ ਵਾਰ ਇਕੱਠੇ ਕਰਿਆ ਕਰੋ ਤੇ ਸਾਰਾ ਟੱਬਰ ਵਾਰੀ ਵਾਰੀ ਊੜਾ ਐੜਾ ਸੁਣਾਇਆ ਕਰੋ ਇੱਕ ਦੂਜੇ ਨੂੰ, ਸਾਰਾ ਟੱਬਰ ਸੁਣਾਇਆ ਕਰੋ ਇੱਕ ਦੂਜੇ ਨੂੰ। ਜੇ ਕਿਤੇ ਮਾੜਾ ਮੋਟਾ ਭੁੱਲਦਾ ਹੋਵੇਗਾ, ਤਰਤੀਬ ਭੁੱਲਦੀ ਹੋਵੇਗੀ, ਚੇਤੇ ਆ ਜਾਏਗੀ। ਸਾਨੂੰ ਊੜਾ ਐੜਾ ਬੋਲਣ ਲੱਗਿਆ ਸ਼ਰਮ ਆਉਂਦੀ ਹੈ, ਕਮਾਲ ਦੀ ਗੱਲ ਹੈ। ਤੇ ਜੇ ਕੋਈ ਸਾਨੂੰ ਬਾਹਰ ਕਿਤੇ ਸੜਕ ਤੇ, ਕਿਸੇ ਚੁਰਾਹੇ ਵਿੱਚ, ਕਿਸੇ ਇਕੱਠ ਵਿੱਚ ਕੋਈ ਕਹਿ ਕਿ ਭਾਈ ਸਾਹਿਬ ਊੜੇ ਐੜੇ ਦੇ 35 ਅੱਖਰ ਸੁਣਾ ਦਿਓ, ਉਹ ਤੇ ਸਾਨੂੰ ਨਾ ਆਵੇ ਤੇ ਉਹਦੇ 'ਚ ਸ਼ਰਮ ਨਹੀਂ ਆਉਂਦੀ? ਉਹ ਤੇ ਦੰਦ ਕੱਢਣ ਲੱਗ ਪੈਂਦੇ, ਮੈਨੂੰ ਮਾਫ ਕਰਨਾ। ਮੁਹਾਰਨੀ ਇਹ ਆਪ ਪੜ੍ਹਿਆ ਕਰੀਏ, ਆਪ ਵੀ ਅਭਿਆਸ ਕਰੀਏ, ਆਪਣੇ ਬੱਚਿਆਂ ਨੂੰ ਵੀ ਕਰਵਾਈਏ। ਜਿੰਨਾ ਚਿਰ ਊੜਾ ਐੜਾ ਨਹੀਂ ਆਉਂਦਾ, ਜਿੰਨਾ ਚਿਰ ਸਾਨੂੰ ਚੱਚਾ, ਛੱਛਾ, ਜੱਜਾ, ਝੱਜਾ, ñੱਆਂ ਕਹਿਣਾ ਨਹੀਂ ਆਉਂਦਾ, ਜਿੰਨਾ ਚਿਰ ਸਾਨੂੰ ngੰਗਾ ਕਹਿਣਾ ਨਹੀਂ ਆਉਂਦੀ, ਸਿਹਾਰੀ ਫਿਰ ਐੜੇ ਕਰਨਾ ਆਏੜਾ। ਆਪਾਂ ਕਹਿੰਦੇ ਈੜੀ, ਗੁਰਬਾਣੀ 'ਚ ਲਿਖਿਆ ਹੋਇਆ ਈਵੜੀ, ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ। ਤੋ ਸਤਿਗੁਰੂ ਅੰਗਦ ਦੇਵ ਜੀ ਆਪ ਆਪ ਪੜ੍ਹਾਉਂਦੇ ਸਿਖਾਉਂਦੇ। ਆਪਾਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਸੱਚੇ ਪਾਤਸ਼ਾਹ, ਤੁਹਾਡੀਆਂ ਸੰਗਤਾਂ ਬਾਹਰ ਖੁਆਰ ਹੋ ਰਹੀਆਂ, ਤੁਹਾਡੀਆਂ ਸੰਗਤਾਂ ਦੁੱਖ ਪਾ ਰਹੀਆਂ। ਮਹਾਰਾਜ ਜੀ ਕਿਰਪਾ ਕਰੋ, ਆਪ ਜੀ ਮਿਹਰ ਕਰੋ, ਆਪ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਖੁੱਲੇ ਬਖਸ਼ੋ। ਹਜ਼ੂਰ ਆਖਣ ਲੱਗੇ, ਭਾਈ ਸਾਡੇ ਮਨ ਦੇ ਵਿੱਚ ਕੋਈ ਗੁਰੂ ਰੂਪ ਦੇ ਵਿੱਚ ਪ੍ਰਗਟ ਹੋਣ ਦੀ ਇੱਛਾ ਨਹੀਂ, ਮਹਾਰਾਜ ਸੰਗਤਾਂ ਤੇ ਕਿਰਪਾ ਕਰੋ, ਸੰਗਤਾਂ ਤੇ ਮਿਹਰ ਕਰੋ।
ਭਾਈ ਮੱਖਣ ਸ਼ਾਹ ਜੀ ਨੇ ਆਖਿਆ, ਭਾਈ ਤਰਲੇ ਲਏ, ਕੋਠੇ ਤੇ ਚੜੇ, ਪੱਲਾ ਫੇਰਿਆ ਉੱਚੀ ਉੱਚੀ, ਰੌਲਾ ਪਾ ਪਾ ਕੇ ਕਹਿੰਦੇ ਨੇ, ਸੱਚਾ ਗੁਰ ਲਾਧੋ ਰੇ, ਸੱਚਾ ਗੁਰ ਲਾਧੋ ਰੇ, ਭੁੱਲੀਏ ਸੰਗਤੇ, ਸੱਚਾ ਗੁਰ ਲਾਧੋ ਰੇ, ਸੱਚਾ ਗੁਰ ਲਾਧੋ ਰੇ। ਜਦੋਂ ਭਾਈ ਮੱਖਣ ਸ਼ਾਹ ਨੇ ਹੋਕਾ ਦਿੱਤਾ, ਲੋਕਾਂ ਨੂੰ ਪਤਾ ਲੱਗ ਗਿਆ, ਸਭ ਲੋਕ ਦੌੜ ਦੌੜ ਕੇ ਆਉਣ ਲੱਗੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨੀ ਪੈਣ ਲੱਗੇ। ਭਾਵੇਂ ਬਾਅਦ ਵਿੱਚ ਜਦੋਂ ਮਹਾਰਾਜ ਜੀ ਪ੍ਰਗਟ ਹੋਏ, ਬਾਹਰ ਆਪ ਜੀ ਨੇ ਆਸਣ ਲਾਇਆ, ਸੰਗਤਾਂ।
ਰੰਗ
ਆਪਣੇ ਪਾਪੀ ਆਖਰ ਨਾਹੀ,
ਕੰਦਰ ਕੰਡਾ ਨਿਕਲੇ ਜਾਹੋ,
ਆਪੇ ਬੀਜ ਆਪੇ ਹੀ ਖਾਹੋ।
ਮਾਰ ਭੁਗਮਿਆ ਹੋ ਜਾਹੋ।
ਤੀਰਥ ਧੰਮ ਤਿਆ ਲਗਨਾ,
ਜੇ ਕੋ ਪਾਵੇ ਤਿਲ ਕਾ ਮਾਨ,
ਮੰਨਿਆ ਮੰਨਿਆ ਮਨ ਕੀਤਾ ਭਾਉ।
ਅੰਦਰ ਘਰ ਤੀਰਥ ਮੁਲਟਾਓ।
ਸਭ ਤੇਰੇ ਮੈਂ ਨਾਹੀ ਕੋਏ, ਗੁਰ ਸਾਧ ਬਾਣੀ ਫਰਮਾਓ।
ਬਿਨ ਗੁਣ ਕੀਤੇ ਭਗਤ ਨਾ ਹੋਏ, ਹੱਕ ਸੁਹਾਰ ਸਦਾ ਮਨ ਚਾਉ।
ਕਉ ਵੇਲਾ ਵਕਤ ਗਵਣ, ਕਉ ਰੁੱਤੀ ਮਾਹੋ ਗਵਣ।
ਆਵਣ ਥਿਤ ਆਵਣ ਵਾਰ, ਨਿਤ ਹੋਆ ਆਕਾਰ।
ਵੇਲਾ ਪਾਈਆ ਪੜਦੀ, ਵਕਤ ਪਾਇਓ ਬਾਦੀਆਂ।
ਜੇ ਹੋਵੇ ਲੇਖ ਕੁਰਾਨ, ਜੇ ਲਿਖਣ ਲੇਖ ਕੁਰਾਨ, ਸੋ ਤੁਮਹਾ ਨਾ ਕੋਈ, ਆਪੇ ਜਾਣੇ ਸੋਈ।
ਚਿਤਵਾ ਨਾ ਜੋਗੀ ਜਾਣੈ, ਜਾਂ ਕਰਤਾ ਸੋਚੀ ਕੋ ਸਾਜੇ। ਤੂੰ ਕਾ ਰਾਖਾ ਕਿਸਾ ਲਾਹੇ, ਨਾਨਕ ਆਖਣ ਸਭ ਕੋ ਆਖੈ।
ਕਿਆ ਵਰਨੇ ਕਿਵ ਜਾਣਾ, ਇੱਕ ਇੱਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ, ਨਾਨਕ ਜੇ ਕੋ ਆਪੂ ਜਾਣੈ।
ਕੀਤਾ ਜਾਂਦਾ ਹੋਵੈ, ਅਰੇ ਗਿਆ ਨਾ ਸੋਹੈ।
ਪਾਤਾਲਾ ਪਾਤਾਲ ਰਖ, ਓੜਕ ਓੜਕ ਪਾਸ ਕੇ।
ਆਕਾਸ਼ਾ ਆਕਾਸ਼, ਵੇਦ ਗੈਨ ਗਵਾਸ।
ਸਹਿ 18 ਗਿਆਨ ਕਤੇਬਾ, ਲੇਖਾ ਹੋਏ ਤਾਂ ਲਿਖੀਐ।
ਅਸਰੋ ਇੱਕ ਤਾਸ, ਲੇਖੇ ਹੋਏ ਵਿਨਾਸ਼।
ਨਾਨਕ ਵੱਡਾ ਆਖੀਐ, ਸਾਲਾਹੀ ਸਾਲਾਹੇ।
ਆਪੇ ਜਾਣੇ ਆਪ। ਏਤੀ ਸੁਰਤ ਨਾਮ ਪਾਈਆ, ਪੌਣਾ ਸਮੁੰਦਰਾ ਜਾਣੀਐ।
ਸਜਾ ਵਾਹ ਸਮੁੰਦਰਾ ਸੁਲਤਾਨ
ਜਹਾ ਜੇਤੀ ਮਹਾਲ ਧਨ, ਨਿਤ ਸਮਰਣਾ ਵਿਸਰੈ।
ਤੁਰੀ ਤੁਰਨਾ ਹੋਵਣੀ। ਨਾਨਕ ਤੇਰਾ ਜਪ ਜਾਏ ਧਰਮ ਖੰਡ ਗਾਏ ਹੋ ਧਰਮ।
ਆਖੇ ਜਾਏ। ਜਿਨ ਕੇ ਰਾਮ ਵਸੈ ਮਨ ਮਾਹੇ। ਗੁਰ ਵਸੈ ਕੈ ਲੋਇ। ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ। ਵੇਖੈ ਨਦਰ ਨਿਹਾਲ। ਵੇਖੈ ਖੰਡ ਮੰਡਲ ਬਰਮੰਡ। ਏਕੋ ਕਥੇ ਤਾਨ ਅੰਤ। ਵੇਖੈ ਲੋ ਲੋ ਆਕਾਰ। ਵੇਖੈ ਵਿਸੈ ਘਟ ਵਿਚਾਰ। ਸੱਚ ਮਹਾਰਾਜ ਵਸਿਆ। ਸ਼ਬਦ ਸੱਚੀ ਟਕਸਾਲ।
ਜੀ, ਹੱਥ ਜੋੜ ਕੇ ਬੇਨਤੀ ਹੈ, ਅੰਦਰ ਬਾਬਾ।